ਸਿੱਖ ਰਾਜ ਦੀ ਆਖਰੀ ਖੈਰ ਖੁਆਹ ਮਹਾਰਾਣੀ ਜਿੰਦ ਕੌਰ ਸੀ। ਮਹਾਰਾਣੀ ਜਿੰਦ ਕੌਰ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਅਤੇ ਅਖੀਰਲੀ ਪਤਨੀ ਸੀ। ਇਸ ਤੋਂ ਪਹਿਲਾਂ ਮਹਾਰਾਣੀ ਮਹਿਤਾਬ ਕੌਰ ਅਤੇ ਮਹਾਰਾਣੀ ਦਾਤਾਰ ਕੌਰ, ਜਿਨ੍ਹਾਂ ਨੂੰ ਰਾਜ ਕੌਰ ਜਾਂ ਮਾਈ ਨਰੈਣ ਵੀ ਕਿਹਾ ਜਾਂਦਾ ਸੀਗਾ, ਆਪਣੇ ਆਪਣੇ ਸਮੇਂ ਮਹਾਰਾਣੀਆਂ ਬਣ ਕੇ ਰਹੀਆਂ ਸਨ। ਮਹਾਰਾਜੇ ਦੀ ਮਹਾਰਾਣੀ ਇੱਕੋ ਹੀ ਹੁੰਦੀ ਹੈ। ਰਾਣੀਆਂ ਦੇ ਰੂਪ ਦੇ ਵਿੱਚ ਪਤਨੀਆਂ ਭਾਵੇਂ ਕਿੰਨੀਆਂ ਵੀ ਹੋਣ, ਪਰ ਮਹਾਰਾਣੀ ਦਾ ਸਟੇਟਸ ਇੱਕ ਖਾਸ ਸਟੇਟਸ ਹੁੰਦਾ ਜਿਹੜਾ ਕਿ ਇੱਕ ਨੂੰ ਹੀ ਦਿੱਤਾ ਜਾਂਦਾ ਹੈ। ਇਸ ਸਟੇਟਸ ਨੂੰ ਪੂਰੀ ਬਾਕਾਇਦਗੀ ਅਤੇ ਮਰਿਆਦਾ ਅਨੁਸਾਰ ਮਾਨਤਾ ਮਿਲਦੀ ਰਹੀ ਹੈ। ਅੱਜ ਦੀ ਬੋਲੀ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਕਾਨੂੰਨ ਅਨੁਸਾਰ ਦਿੱਤੀ ਹੋਈ ਇਹ ਪਦਵੀ ਸੀ। ਮਹਾਰਾਣੀ ਮਹਿਤਾਬ ਕੌਰ ਦੀ ਮਹਾਰਾਣੀ ਵਾਲੀ ਮਾਨਤਾ ਉਸ ਸਮੇਂ ਖਤਮ ਹੋ ਗਈ ਸੀ ਜਦੋਂ ਉਹ ਮਹਾਰਾਜਾ ਰਣਜੀਤ ਸਿੰਘ ਨਾਲ ਸਾਰਿਆਂ ਤੋੜ ਵਿਛੋੜਾ ਕਰਕੇ ਆਪਣੀ ਮਾਤਾ ਸਦਾ ਕੌਰ ਦੇ ਨਾਲ ਸਦਾ ਬਟਾਲੇ ਰਹਿਣ ਚਲੀ ਗਈ ਸੀ। ਫਿਰ ਦਾਤਾਰ ਕੌਰ ਨਰਾਇਣ ਨਾਲ ਵਿਆਹ ਕਰਵਾਇਆ ਗਿਆ ਅਤੇ ਉਸ ਨੂੰ ਮਹਾਰਾਣੀ ਦੀ ਪਦਵੀ ਪ੍ਰਾਪਤ ਹੋਈ ਸੀ। ਮਹਾਰਾਣੀ ਦਾਤਾਰ ਕੌਰ ਅਠਾਰਾਂ ਸੌ ਪੈਂਤੀ ਛੱਤੀ ਦੇ ਵਿੱਚ ਐਸੀ ਬਿਮਾਰੀ ਦਾ ਸ਼ਿਕਾਰ ਹੋ ਗਈ ਸੀ ਕਿ ਉਹ ਤੁਰਨ ਫਿਰਨ ਤੋਂ ਵੀ ਵਾਂਝੀ ਹੋ ਗਈ ਸੀ। ਇਸ ਵਿਚਲੇ ਸਮੇਂ ਭਾਵ ਅਠਾਰਾਂ ਸੌ ਛੱਤੀ ਸੈਂਤੀ ਦੇ ਵਿੱਚ ਔਲਖ ਸਰਦਾਰਾਂ ਦੀ ਲੜਕੀ ਜਿੰਦ ਕੌਰ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਹੋਇਆ ਸੀ ਅਤੇ ਉਸ ਨੂੰ ਮਹਾਰਾਣੀ ਦਾ ਰੁਤਬਾ ਪ੍ਰਾਪਤ ਹੋਇਆ ਸੀ। ਮਹਾਰਾਣੀ ਜਿੰਦ ਕੌਰ ਵੱਲੋਂ ਅਠਾਰਾਂ ਸੌ ਅਠੱਤੀ ਦੇ ਵਿੱਚ ਦਲੀਪ ਸਿੰਘ ਨੂੰ, ਜਿਹਨੂੰ ਸਾਹਿਬਜ਼ਾਦਾ ਦਲੀਪ ਸਿੰਘ ਤੇ ਆਖਰੀ ਰਾਜਾ ਕਿਹਾ ਜਾਂਦਾ ਹੈ ਸਿੱਖ ਰਾਜ ਦਾ, ਉਹਨੂੰ ਜਨਮ ਦੇ ਦਿੱਤਾ ਸੀਗਾ। ਭਾਵੇਂ ਮਹਾਰਾਜਾ ਰਣਜੀਤ ਸਿੰਘ ਦੇ ਪਹਿਲੀਆਂ ਮਹਾਰਾਣੀਆਂ ਤੋਂ ਰਾਣੀਆਂ ਤੋਂ ਕਈ ਪੁੱਤਰ ਸੀ, ਪਰ ਦਲੀਪ ਸਿੰਘ, ਕੰਵਰ ਦਲੀਪ ਸਿੰਘ ਸਭ ਤੋਂ ਅਖੀਰਲਾ ਸੀ। ਭਾਵੇਂ ਉਸ ਸਮੇਂ ਮਹਾਰਾਜਾ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਪੋਤਰਾ ਕੰਵਰ ਨੌ ਨਿਹਾਲ ਸਿੰਘ ਵੀ ਸੀ, ਜਿਹੜਾ ਕਿ ਬਹੁਤ ਯੋਧਾ ਹੋਇਆ ਪਿਸ਼ਾਵਰ ਦੇ ਵਿੱਚ, ਜਿਹਨੇ ਹਰੀ ਸਿੰਘ ਨਲਵੇ ਹੋਣਾਂ ਨਾਲ ਮਿਲ ਕੇ ਕਈ ਜੰਗਾਂ ਲੜੀਆਂ ਸੀਗੀਆਂ।
ਮਹਾਰਾਣੀ ਜਿੰਦ ਕੌਰ ਦੇ ਵਿਆਹ ਦਾ ਸਮਾਂ ਅਤੇ ਕੰਵਰ ਦਲੀਪ ਸਿੰਘ ਦੇ ਜਨਮ ਦਾ ਸਮਾਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਸਮੇਂ ਪੰਜਾਹ ਤੋਂ ਉੱਪਰਲੀ ਉਮਰ ਦਾ ਸਮਾਂ ਸੀ ਜਦੋਂ ਇਹ ਜਨਮ ਹੋਇਆ। ਅਜਿਹੇ ਸਮੇਂ ਜ਼ਿਆਦਾ ਧੂਮ ਧੜੱਕੇ ਨਾਲ ਭਾਵੇਂ ਨਹੀਂ ਮਨਾਇਆ ਗਿਆ, ਪਰ ਇੱਕ ਐਸਾ ਇਤਿਹਾਸ ਸਿਰਜਿਆ ਗਿਆ ਜਿਹੜਾ ਕਿ ਦਰਦ ਭਰਿਆ ਇਤਿਹਾਸ ਸੀ। ਅਤੇ ਮਹਾਰਾਣੀ ਜਿੰਦ ਕੌਰ ਦੇ ਨਾਲ ਕਦੇ ਵੀ ਸਮਕਾਲੀ ਇਤਿਹਾਸਕਾਰਾਂ ਨੇ ਇਨਸਾਫ ਨਹੀਂ ਕੀਤਾ। ਉਹਨੂੰ ਹਰ ਤਰ੍ਹਾਂ ਨਾਲ ਡੋਗਰਿਆਂ ਦੀ ਸ਼ਹਿ 'ਤੇ, ਗਦਾਰਾਂ ਦੀ ਸ਼ਹਿ 'ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਉਹਨੇ ਬਰੂਦ ਦੇ ਵਿੱਚ ਸਰ੍ਹੋਂ ਭੇਜਤੀ। ਇਹ ਸਭ ਮਨ ਘੜਤ ਕਹਾਣੀਆਂ ਸੀਗੀਆਂ ਡੋਗਰਿਆਂ ਦੀ, ਜਿਨ੍ਹਾਂ ਨੇ ਅਸਲੀ ਗਦਾਰੀ ਕੀਤੀ। ਇੱਥੋਂ ਤੱਕ ਕਿ ਅੰਗਰੇਜ਼ ਵੀ ਮਹਾਰਾਣੀ ਜਿੰਦ ਕੌਰ ਤੋਂ ਪੂਰੀ ਤਰ੍ਹਾਂ ਭੈਭੀਤ ਸਨ। ਇਸੇ ਕਰਕੇ ਉਹਨਾਂ ਨੇ ਆਪਣੇ ਕਈ ਲੇਖਕਾਂ ਤੋਂ ਉਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਭੰਡੀ ਪ੍ਰਚਾਰ ਕਰਾਇਆ ਸੀ। ਪਰ ਸਾਡੀ ਕੌਮ ਦਾ ਇਹ ਬਹੁਤ ਦੁਖਾਂਤ ਆ ਕਿ ਕੌਮ ਨੇ ਕਦੇ ਵੀ ਅਸਲੀ ਇਤਿਹਾਸ ਤੋਂ ਜਾਣੂ ਹੋਣ ਦੀ ਕੋਸ਼ਿਸ਼ ਨਹੀਂ ਕੀਤੀ। ਅਤੇ ਜਿਸ ਮਹਾਰਾਣੀ ਦੀ ਐਡੀ ਵੱਡੀ ਦੇਣ ਸੀ, ਇਸੇ ਕਰਕੇ ਉਸ ਨੂੰ ਕੈਦ ਕੀਤਾ ਗਿਆ। ਜੇ ਉਹ ਅੰਗਰੇਜ਼ਾਂ ਨਾਲ ਮਿਲੀ ਹੁੰਦੀ ਤਾਂ ਉਹਨੂੰ ਕੈਦ ਕਰਨ ਦੀ ਲੋੜ ਨਹੀਂ ਸੀ। ਪੈਰ ਪੈਰ 'ਤੇ ਧੋਖਾ ਕੀਤਾ ਗਿਆ ਉਹਦੇ ਨਾਲ। ਉਹ ਚਾਹੁੰਦੀ ਸੀਗੀ ਸਿੱਖ ਰਾਜ ਨੂੰ ਦੁਬਾਰਾ ਖੜ੍ਹਾ ਕਰਨ। ਉਹਨੇ ਸੁਹਿਰਦ ਸਿੱਖ ਸਰਦਾਰਾਂ ਦੇ ਨਾਲ ਪੂਰੀ ਤਰ੍ਹਾਂ ਆਖਰੀ ਸਮੇਂ ਤੱਕ ਕੰਟੈਕਟ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀਗੀ ਅਤੇ ਸਿੱਖ ਫੌਜ ਦੇ ਵਿੱਚ ਵੀ ਬਹੁਤ ਸਤਿਕਾਰ ਸੀ। ਇਸੇ ਕਰਕੇ ਉਹਨਾਂ ਨੂੰ ਕਦੇ ਕਿਤੇ ਅਤੇ ਕਦੇ ਕਿਤੇ ਕੈਦ ਦੇ ਵਿੱਚ ਰੱਖਿਆ ਗਿਆ। ਇਹ ਮਹਾਰਾਣੀ ਜਿੰਦ ਕੌਰ ਹੀ ਸੀ ਜਿਹਨੇ ਅੱਖਾਂ ਤੋਂ ਵਾਂਝੇ ਹੋਣ ਦੇ ਬਾਵਜੂਦ, ਅੱਖਾਂ ਦੀ ਰੌਸ਼ਨੀ ਜਾਣ ਤੋਂ ਬਾਅਦ ਵੀ ਕੰਵਰ ਦਲੀਪ ਸਿੰਘ, ਆਖਰੀ ਰਾਜਾ ਸਿੱਖ ਰਾਜ ਦਾ, ਉਹਨੂੰ ਅਸਲੀਅਤ ਦੱਸ ਕੇ ਅੰਮ੍ਰਿਤ ਛਕਣ ਵੱਲ ਪ੍ਰੇਰਿਤ ਕੀਤਾ ਸੀਗਾ। ਅਤੇ ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਨੇ ਵੀ ਆਪਣੇ ਰਾਜ ਨੂੰ ਪ੍ਰਾਪਤ ਕਰਨ ਦੇ ਲਈ ਬੇਅੰਤ ਕੋਸ਼ਿਸ਼ਾਂ ਕੀਤੀਆਂ। ਬੇਸ਼ੱਕ ਸਮੇਂ ਦੇ ਉਹਨਾਂ ਰਾਜਿਆਂ ਨੇ, ਫਰਾਂਸ ਵਰਗਿਆਂ ਨੇ, ਰਸ਼ੀਆ ਵਰਗੇ ਦੇ ਯਾਰਾਂ ਨੇ, ਜਿਨ੍ਹਾਂ ਦੀ ਕਦੇ ਕਿਸੇ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਮਦਦ ਕੀਤੀ ਸੀ, ਪਰ ਉਹ ਵੀ ਕੰਮ ਨਹੀਂ ਆਏ ਅਤੇ ਅੰਗਰੇਜ਼ ਆਪਣੇ ਵਾਅਦੇ ਤੋਂ ਫਿਰ ਕੇ ਇੱਕ ਵਾਰ ਫੇਰ ਉਹ ਸਿੱਖ ਰਾਜ ਦਾ ਸੂਰਜ ਜਿਹੜਾ ਅਠਾਰਾਂ ਸੌ ਉਣੰਜਾ ਦੇ ਵਿੱਚ ਖਤਮ ਹੋਇਆ ਸੀਗਾ, ਅਤੇ ਜਦੋਂ ਇਹ ਵਾਅਦਾ ਕੀਤਾ ਗਿਆ ਸੀਗਾ ਵੀ ਜਦੋਂ ਕੰਵਰ ਦਲੀਪ ਸਿੰਘ ਵੱਡਾ ਹੋ ਜਾਵੇਗਾ ਤਾਂ ਰਾਜ ਭਾਗ ਵਾਪਸ ਕਰ ਦਿੱਤਾ ਜਾਊਗਾ, ਪਰ ਉਹ ਮੁੜ ਸਮਾਂ ਨਹੀਂ ਆਇਆ। ਅਤੇ ਜਦੋਂ ਯਾਦ ਕਰਾਇਆ ਗਿਆ ਮਹਾਰਾਣੀ ਇੰਗਲੈਂਡ ਨੂੰ, ਤਾਂ ਉਹਨੇ ਕਿਹਾ ਸੀਗਾ ਇਹ ਬਹੁਤ ਦੇਰ ਹੋ ਚੁੱਕੀ ਆ, ਵੀ ਨਹੀਂ ਭਾਵ ਸਿੱਖਾਂ ਦੇ ਨਾਲ ਪੈਰ ਪੈਰ 'ਤੇ ਧੋਖਾ ਹੋਇਆ। ਅੰਗਰੇਜ਼ਾਂ ਵੱਲੋਂ ਵੀ ਕੀਤਾ ਗਿਆ, ਰਾਜ ਭਾਗ ਨਹੀਂ ਦਿੱਤਾ ਗਿਆ, ਅਤੇ ਦੂਜਾ ਸਿੱਖ ਲੀਡਰਾਂ ਦੀ ਉੱਨੀ ਸੌ ਸੰਤਾਲੀ ਦੇ ਵਿੱਚ ਆਪਣੀਆਂ ਗਲਤ ਵਿਸ਼ਵਾਸੀ ਵਿਸ਼ਵਾਸ ਕਰਨ ਕਰਕੇ ਉਹਨਾਂ ਲੋਕਾਂ 'ਤੇ ਜਿਨ੍ਹਾਂ ਨੇ ਝੂਠੇ ਲਾਰੇ ਲਾਏ ਵੀ ਤੁਹਾਨੂੰ ਇੱਕ ਐਸਾ ਖਿੱਤਾ ਦਿੱਤਾ ਜਾਊਗਾ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ, ਅਤੇ ਉਹ ਆਜ਼ਾਦੀ ਦਾ ਨਿੱਘ ਤੁਸੀਂ ਕਿਹੋ ਜਿਹਾ ਮਾਣ ਰਹੇ ਹੋ ਇਹ ਤੁਹਾਡੇ ਸਭ ਦੇ ਸਾਹਮਣੇ ਆ। ਨਾ ਕੜਾ ਸੇਫ ਆ, ਨਾ ਕਿਰਪਾਨ ਸੇਫ ਆ। ਸਿੱਖ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਅੱਜ ਤੱਕ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ। ਲੱਖਾਂ ਨੌਜਵਾਨ ਮਾਰਿਆ ਗਿਆ ਅਣਪਛਾਤਾ ਕਹਿ ਕੇ, ਕੋਈ ਇਨਸਾਫ ਨਹੀਂ। ਅਤੇ ਅੱਜ ਯਾਦ ਆਉਂਦੀ ਆ ਉਸ ਮਹਾਨ ਰਾਜੇ ਦੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਅਤੇ ਉਹਨਾਂ ਗੱਦਾਰਾਂ ਦੀ ਜਿਨ੍ਹਾਂ ਦੀ ਗੱਦਾਰੀ ਕਰਕੇ ਐਡੀ ਵੱਡੀ ਸਲਤਨਤ ਕਾਬਲ ਕੰਧਾਰ ਤੱਕ ਦੀ ਚਲੀ ਗਈ, ਅਤੇ ਉਸ ਦਲੇਰ ਮਹਾਰਾਣੀ ਜਿੰਦ ਕੌਰ ਦੀ ਜਿਹਨੇ ਅਖੀਰ ਤੱਕ ਕੋਸ਼ਿਸ਼ਾਂ ਨਹੀਂ ਛੱਡੀਆਂ। ਅੱਖਾਂ ਦੀ ਰੌਸ਼ਨੀ ਜਾਣ ਤੋਂ ਬਾਅਦ ਵੀ ਕੰਵਰ ਦਲੀਪ ਸਿੰਘ ਨੂੰ ਉਹਨੇ ਇਸ ਲਈ ਤਿਆਰ ਕਰਤਾ ਸੀਗਾ ਆਪਣਾ ਰਾਜ ਭਾਗ ਲੈਣ ਦੇ ਲਈ, ਅਤੇ ਅੱਜ ਵੀ ਉਹ ਕਸਕ ਸਿੱਖਾਂ ਦੇ ਮਨ ਦੇ ਵਿੱਚ ਧੁੜਕ ਰਹੀ ਆ। ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਜੋ ਮਹਾਰਾਣੀ ਜਿੰਦ ਕੌਰ ਦਾ ਇਤਿਹਾਸ ਅਤੇ ਅਸਲੀ ਸਿੱਖ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।